ਉਹ ਬਾਬਾ ਜੀ, ਪਾਲੀ ਦੇ ਤਾਂ ਬਥੇਰੇ ਟੂਣੇ ਟਾਮਣ ਕਰਕੇ ਦੇਖ ਲਏ, ਉਹਦਾ ਤਾਂ ਬਾਲ ਨਹੀਂ ਵਿੰਗਾ ਹੁੰਦਾ। ਪਤਾ ਨਹੀਂ ਉਹਦੇ ਤੇ ਕੀ ਰੱਬ ਦੀ ਮਿਹਰ ਹੈ, ਕਰੋ ਕੁਛ ਤੁਸੀਂ।
ਲੈ ਜੋਤ, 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 ਉੱਠ ਪੁੱਤ, ਇੰਨਾ ਦਿਨ ਚੜਿਆ ਪਿਆ, ਖੜਾ ਹੋ। ਲੈ ਤੇਰਾ ਡੈਡੀ ਤਾਂ ਕੱਦਾ ਪੁੱਤ ਕੰਮ ਨਿਬੇੜ ਕੇ ਗੁਰਦੁਆਰੇ ਗਿਆ, ਤੂੰ ਸੰਦੇਹਾ ਉੱਠਿਆ ਕਰ, ਸਾਜਰੇ ਉੱਠ ਕੇ ਪੁੱਤ ਗੁਰਦੁਆਰੇ ਜਾਇਆ ਕਰ ਤੂੰ ਵੀ। ਪਰਮਾਤਮਾ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਪੁੱਤ।
ਕੋਈ ਨੀ, ਕੱਲ ਤੋਂ ਜਾਇਆ ਕਰੂੰ ਮੈਂ।
ਚੱਲ ਠੀਕ ਆ ਪੁੱਤ, ਉੱਠ ਕੇ ਫਰੈਸ਼ ਹੋ ਜਾ, ਨਹਾ ਧੋ ਕੇ, ਚੰਗਾ?
ਠੀਕ ਆ।
ਲੈ ਪੁੱਤ, ਮੈਂ ਰੋਟੀ ਬਣਾਉਣੀ ਆ, ਚੰਗਾ? ਤੂੰ ਨਹਾ ਨੂਹ ਲਾ ਉੱਠ ਕੇ ਤਿਆਰ ਹੋ ਜਾ, ਚੰਗਾ?
ਠੀਕ ਆ ਮੰਮੀ। ਨਾ ਨਾ, ਚਾਹ ਪੀ ਕੇ ਆਉਣਾ।
ਹਾਂ।
ਮਾਂ ਪੁੱਤ ਕੀ ਗੱਲਾਂ ਕਰੀ ਜਾਂਦੇ ਹੋ?
ਕੁਛ ਨਹੀਂ ਮੰਮੀ, ਬਹਿ ਜਾ।
ਜੋਤ ਠੀਕ ਹੈ?
ਹਾਂ ਨਾਨੀ, ਹੁਣ ਤਾਂ ਠੀਕ ਆਂਗਾ।
ਦਲਜੀਤ।
ਹਾਂ ਮੰਮੀ।
ਪਾਲੀ ਨੂੰ ਪੁੱਛ ਲੈ ਚਾਚੂ।
ਮੈਂ ਸੋਚ ਹੀ ਰਹੀ ਸੀ ਵੀ ਚਾਹ ਬਣਾ ਕੇ ਦੇ ਦਾਂ, ਸਵੇਰ ਦੇ ਠੰਡ 'ਚ ਲੱਗੇ ਪਏ ਨੇ। ਤੂੰ ਮਾੜਾ ਜਿਹਾ ਬੈਠ ਜੋਤ ਕੋਲ, ਮੈਂ ਦੇ ਆਵਾਂ ਚਾਹ, ਠੀਕ ਆ?
ਬਣਾ ਦੇ ਪੁੱਤ।
ਜੋਤ ਦੇ ਡੈਡੀ।
ਹਾਂ ਜੀ।
ਚਾਹ ਪੀ ਲਓ ਪਹਿਲਾਂ ਆ ਕੇ, ਫਿਰ ਰੋਟੀ ਦਾ ਟਾਈਮ ਹੋ ਜੂ।
ਆ ਗਿਆ, ਆ ਗਿਆ।
ਕੰਮ ਤਾਂ ਹੋ ਹੀ ਜਾਣਗੇ।
ਆ ਗਿਆ ਬਸ।
ਆ ਲਓ।
ਕਿਵੇਂ ਜੋਤ ਹੁਣ?
ਜੋਤ ਠੀਕ ਆ, ਕੱਲ ਤਾਂ ਬਾਹਲੀ ਟੈਨਸ਼ਨ ਪੈ ਗਈ ਸੀ ਦਿਮਾਗ ਤੇ।
ਕੱਲ ਦਾ ਬੰਦਾ ਡਰਾਈ ਦਿੱਤੇ ਸੀ।
ਹੋਰ ਸ਼ੁਕਰ ਆ ਪਰਮਾਤਮਾ ਦਾ, ਠੀਕ ਹੋ ਗਿਆ। ਮੈਂ ਕਿਹਾ ਗੁਰਦੁਆਰੇ ਜਾਇਆ ਕਰ ਤੂੰ ਵੀ, ਕਹਿੰਦਾ ਸੀ, ਕਹਿੰਦਾ ਜਾਇਆ ਕਰੂੰ ਮੈਂ।
ਚਲ ਹੋ ਜਾਂਦੇ ਠੀਕ, ਮੈਂ ਫਿਰ ਨਾਲ ਲੈ ਚੱਲਿਆ ਕਰਾਂਗੇ।
ਹਾਂ, ਮੈਂ ਰੋਟੀ ਰੂਟੀ ਤਿਆਰ ਕਰਦੀ ਹੈਗੀ ਫਿਰ।
ਠੀਕ ਹੈ, ਠੀਕ।
ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਰੋਟੀ ਫਿਰ ਹੁਣ, ਚਾਹ ਹੁਣ ਪੀ ਲਈ, ਹੁਣ ਰੋਟੀ ਲੇਟ ਖਾਉਂਗੇ ਫਿਰ।
ਆ ਕੇ ਖਾਣਾ ਰੋਟੀ, ਮੇਰਾ ਕੰਮ ਨਹੀਂ ਥੋੜਾ ਜਿਹਾ।
ਚਲੋ ਹੁਣ ਮੇਰਾ ਵੀ ਕੰਮ ਓਨਾ ਚਿਰ ਖੜਾ ਰਹੂ ਜਿੰਨਾ ਚਿਰ ਰੋਟੀ ਦਾ ਨਹੀਂ ਨਿਬੜਦਾ।
ਕੋਈ ਨਾ, ਫਿਰ ਆ ਕੇ ਖਾ ਲੂੰਗਾ, ਕੋਈ ਨਾ, ਟਾਈਮ ਲੱਗਣਾ।
ਚਲ ਠੀਕ ਆ ਫਿਰ।
ਕਿਹੜੀ ਸੋਚਾਂ 'ਚ ਪਈ?
ਨਹੀਂ, ਮੈਂ ਤਾਂ ਜੋਤ ਬਾਰੇ ਸੋਚਦੀ ਸੀ, ਕੱਲ ਵਾਲੀ ਗੱਲ ਮੇਰੇ ਤਾਂ ਦਿਮਾਗ ਚੋਂ ਨਹੀਂ ਨਿਕਲਦੀ।
ਇੰਨੀ ਟੈਨਸ਼ਨ ਨਾ ਲਿਆ ਕਰ, ਜਦੋਂ ਆਪਣੇ ਨਾਲ ਮਾਲਕ ਆ ਨਾ, ਕਿਸੇ ਗੱਲ ਦੀ ਪਰਵਾਹ ਕਰਨ ਦੀ ਲੋੜ ਨਹੀਂ ਹੈਗੀ।
ਹਾਂ, ਇਹ ਤਾਂ ਗੱਲ ਤੁਹਾਡੀ ਠੀਕ ਆ। ਮੈਂ ਤਾਂ ਬਸ ਪਰਮਾਤਮਾ ਤੇ ਭਰੋਸਾ ਰੱਖਿਆ ਹੋਇਆ, ਜਦੋਂ ਉਹ ਨਾਲ ਆ, ਫਿਰ ਆਪਾਂ ਨੂੰ ਕਾਹਦੀ ਫਿਕਰ ਹੈਗੀ।
ਬਸ ਫੇਰ ਕਾਹਦਾ ਡਰ?
ਹਾਂ, ਇਹ ਤਾਂ ਗੱਲ ਹੈ, ਚਲੋ ਪਰਮਾਤਮਾ ਭਲੀ ਕਰੂਗਾ।
ਚੱਲ ਮੇਰਾ ਕੰਮ ਰਹਿੰਦਾ ਥੋੜਾ ਜਿਹਾ।
ਹਾਂ ਹਾਂ, ਕੋਈ ਨਾ, ਨਿਬੇੜਿਓ, ਮੈਂ ਰੋਟੀ ਚੰਗਾ।
ਠੀਕ ਆ, ਮੈਂ ਆ ਕੇ ਰੋਟੀ ਖਾਣਾ।
ਹੋਰ ਬਾਈ ਜੈਲਾ ਸਿਆਂ?
ਠੀਕ ਹੈ, ਤੂੰ ਸੁਣਾ।
ਅੱਜ ਕੱਲ ਵੱਡਾ ਬਾਈ ਕੈਲਾ ਨਹੀਂ ਕਿਤੇ ਨਜ਼ਰ ਆ ਰਿਹਾ।
ਉਹ ਕੈਲਾ ਤਾਂ ਹੁਣ ਆਏਂ ਆ, ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ। ਉਹ ਕਰਦਾ ਕਵਿਚਰੀ ਕਬੂਚਰੀ ਦਾ ਕੰਮ ਜ਼ਿਆਦੇ।
ਉਹ ਤਾਂ ਹੈ।
ਕਵਿਚਰੀ ਦਾ ਉਹਨੂੰ ਸ਼ੌਂਕ ਬਹੁਤ ਹੈਗਾ।
ਹਾਂਜੀ ਹਾਂਜੀ ਹਾਂਜੀ।
ਉਹ ਐ ਨਹੀਂ ਪਤਾ ਵੀ ਹੁਣ 3-4 ਦਿਨ ਤਾਂ ਉੱਥੇ ਹੀ ਚੱਲੂ ਉਹਨਾਂ ਦਾ ਕੰਮ, ਉਦੋਂ ਬਾਅਦ ਚ ਐ ਨਹੀਂ ਪਤਾ ਵੀ ਉਹ ਗਾਹਾਂ ਹੋਰ ਚਮਕੌਰ ਸਾਹਿਬ ਵਗੈਰਾ ਕਦੇ ਨੂੰ ਕਿਤੇ ਲੰਘ ਜਾਣ ਉਹ, ਉਹਦਾ ਤਾਂ ਪਤਾ ਹੀ ਨਹੀਂ ਵੀ ਕਦੋਂ ਮੁੜੂਗਾ ਉਹ ਕੋਈ।
ਹਾਂ, ਗਾਉਣ ਵਾਲਿਆਂ ਦਾ ਤਾਂ ਇਹੀ ਕੰਮ ਹੁੰਦਾ ਹੈ।
ਹਾਂ।
ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ। ਹੈ ਵੀ ਜੈਬ ਸਿਆਂ, ਵੀ ਜਿਹੜਾ ਆਹ ਆਪਣਾ ਪਾਲੀ ਹੈ, ਹਰ ਕੋਈ ਇਹਨੂੰ ਰੱਬ ਦਾ ਰੂਪ ਕਹਿੰਦਾ ਹੈ, ਪਰ ਇਹਦੇ ਨਾਲ ਮਾੜਾ ਕਿਉਂ ਹੁੰਦਾ ਯਾਰ ਇੰਨਾ, ਮੈਨੂੰ ਸਮਝ ਨਹੀਂ ਆਉਂਦੀ।
ਕੱਲ ਤਾਂ ਉਹਨੂੰ ਤੂੰ ਕਹਿੰਦਾ ਤੂੰ ਵੀ ਬਹੁਤ ਚੰਗਾ ਹੈ ਬੰਦਾ। ਇਹ ਵਕਤ ਦਾ ਪਤਾ ਨਹੀਂ ਹੁੰਦਾ, ਮਾੜਾ ਵਕਤ ਕਿਸੇ ਤੇ ਵੀ ਆ ਸਕਦਾ ਹੈ। ਕੋਈ ਪਤਾ ਨਹੀਂ ਕੁਦਰਤ ਦੇ ਘਰ ਦਾ।
ਉਹ ਨਾ ਨਾ ਬਾਈ ਜੈਲਾ ਸਿਆ, ਮੈਨੂੰ ਤਾਂ ਇਹ ਲੱਗਦਾ ਵੀ ਜਿਵੇਂ ਪਾਲੀ ਦਿਖਾਵਾ ਹੀ ਕਰਦਾ ਹੁੰਦਾ, ਹੋਰ ਪੱਲੇ ਦੇ ਕੁਛ ਹੈ ਹੀ ਨਹੀਂ।
ਉਹ ਭਲਿਆ ਲੋਕਾ, ਤੈਂ ਮਾਰੀਆਂ ਨੇ ਠੱਗੀਆਂ, ਮਾੜਾ ਟਾਈਮ ਵੀ ਚੰਗੇ ਲੋਕਾਂ ਤੇ ਹੀ ਆਉਂਦਾ ਹੈਗਾ।
ਓਏ ਨਾ ਨਾ ਬਾਈ, ਮੈਂ ਤਾਂ ਐਵੇਂ ਗੱਲ ਜੀ ਕਰ ਰਿਹਾ ਸੀ, ਆ ਭਲਾ ਅਣਜਾਣ ਜਿਹਾ ਬੰਦਾ ਕਿਹੜਾ ਆਉਂਦਾ ਹੈ?
ਸਤਿ ਸ੍ਰੀ ਅਕਾਲ ਬਜ਼ੁਰਗੋ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੋ ਜੀ?
ਠੀਕ ਠਾਕ।
ਭਲਾ ਉਹ ਆਪਣੇ ਪਾਲੀ ਦਾ ਘਰ ਕਿਹੜਾ, ਜਿਹੜਾ ਗਰੀਬ ਜੇ ਘਰੋਂ ਆ?
ਪਾਲੀ ਦਾ ਘਰ ਉਹ ਖੰਭੇ ਤੋਂ ਭਾਈ ਗਾਹਾਂ ਤੀਜਾ ਘਰ ਉਸੇ ਦਾ ਹੀ ਹੈ।
ਠੀਕ ਆ ਜੀ, ਮਿਹਰਬਾਨੀ ਜੀ।
ਐ ਬਾਈ ਜੈਲਿਆ, ਲੱਗਦਾ ਵੀ ਡਾਕਟਰ ਪਾਲੀ ਤੋਂ ਪੈਸੇ ਲੈਣ ਆਇਆ ਹੂ।
ਉਹ ਕਾਲੀ ਜ਼ਬਾਨ ਵਾਲਿਆ, ਐ ਨਹੀਂ ਬੋਲਦੇ ਹੁੰਦੇ, ਮਾੜਾ ਵਕਤ ਕਿਸੇ ਤੇ ਵੀ ਆ ਸਕਦਾ।
ਹਾਂਜੀ ਹਾਂਜੀ ਵੀਰੇ।
ਹੋਰ ਭਾਈ ਠੀਕ ਹੋ?
ਹਾਂਜੀ ਵੀਰੇ ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂਜੀ ਹਾਂਜੀ ਠੀਕ ਆ। ਪਾਲੀ ਘਰੇ ਜੀ?
ਹਾਂ ਅੰਦਰ ਹੀ ਨੇਗੇ, ਮੈਂ ਬੁਲਾਉਣੀ ਆ। ਆ ਜਾਓ ਆ ਜਾਓ ਵੀਰ ਜੀ, ਬਹਿ ਜਾਓ ਤੁਸੀਂ, ਮੈਂ ਪਾਣੀ ਲੈ ਕੇ ਆਉਣੀ ਆ ਨਾ, ਮੈਂ ਉਹਨਾਂ ਨੂੰ ਬੁਲਾਉਣੀ ਆ।
ਬੁਲਾਓ। ਠੀਕ ਹੈ ਜੀ।
ਹਲੋ ਵੀਰ ਜੀ, ਪਾਣੀ ਪੀ ਲਓ।
ਲਿਓ। ਪਾਲੀ ਨੂੰ ਬੁਲਾਇਓ ਜੀ।
ਹਾਂ ਵੀਰ ਜੀ, ਪਾਣੀ ਪੀ ਲਓ, ਮੈਂ ਚਾਹ ਦਾ ਕੱਪ ਬਣਾ ਦਿੰਨੀ ਆ।
ਨਾ ਨਾ ਜੀ, ਬਸ ਤੁਸੀਂ ਪਾਲੀ ਨੂੰ ਬੁਲਾ ਦਿਓ।
ਠੀਕ ਹੈ ਜੀ।
ਚਾਹ ਤਾਂ ਓਕੇ ਜੀ ਬਸ।
ਜੋਧ ਦੇ ਡੈਡੀ, ਜੋਧ ਦੇ ਡੈਡੀ, ਉਹ ਨਾ ਬਾਹਰ ਡਾਕਟਰ ਸਾਹਿਬ ਆਏ ਨੇਗੇ। ਮੈਨੂੰ ਤਾਂ ਲੱਗਦਾ ਕੋਈ ਉਹਦੇ ਜੋਤ ਦੇ ਕੋਈ ਟੈਸਟ ਨੂੰ ਨਾ ਕਹਿੰਦੇ ਹੋਣਾ। ਮੈਂ ਕੱਲ ਕਿਹਾ ਤਾਂ ਹੈਗਾ ਸੀ ਵੀ ਕਰਾ ਲਓ ਕੋਈ ਵੀ ਕੋਈ ਰਹਿੰਦਾ।
ਚਲ ਆਪਾਂ ਕਰਦੇ ਹਾਂ ਗੱਲ।
ਹੋਰ ਬੈਠੇ ਨੇ ਬਾਹਰ, ਮਾੜੀ ਜਿਹੀ ਗੱਲ ਸੁਣ ਲਓ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ। ਹੋਰ ਭਾਈ ਠੀਕ ਹੋ?
ਹਾਂਜੀ ਹਾਂਜੀ, ਤੁਸੀਂ ਕਾਹਨੂੰ ਤੰਗ ਹੋ ਗਏ? ਮੈਂ ਹੀ ਆ ਜਾਂਦੇ ਤੁਹਾਡੇ ਕੋਲੇ।
ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ। ਮੈਨੂੰ ਕੰਮ ਸੀ ਥੋੜਾ ਜਿਹਾ ਪਿੰਡ 'ਚ ਤੁਹਾਡੇ, ਮੈਂ ਕਿਹਾ ਚੱਲ ਬਾਈ ਨੂੰ ਮਿਲ ਆਉਣਾ ਜਾ ਕੇ।
ਹੁਕਮ ਦੱਸੋ ਜੀ।
ਹੁਕਮ। ਹੋਰ ਮੁੰਡਾ ਠੀਕ ਆ?
ਹਾਂ ਵਧੀਆ ਵਧੀਆ ਜੀ, ਰੱਬ ਦੀ ਮਿਹਰ ਆ।
ਅੱਛਾ, ਹੋਰ ਮਾੜਾ ਜਿਹਾ ਕੰਮ ਸੀ ਯਾਰ ਤੁਹਾਡੇ ਪਿੰਡ 'ਚ।
ਦੱਸੋ ਜੀ।
ਆਪਾਂ ਨਾ ਜਿਹੜਾ ਹਾਕਮ ਆਗਾ ਤੁਹਾਡੇ ਪਿੰਡ।
ਠੀਕ ਹੈ ਠੀਕ ਹੈ ਡਾਕਟਰ ਸਾਹਿਬ, ਉਹ ਡੰਗਰਾਂ ਦਾ ਵਪਾਰੀ ਜਿਹੜਾ।
ਹਾਂਜੀ ਹਾਂ।
ਤੇ ਚਾਹ ਪੀਓ, ਫਿਰ ਆਪਾਂ ਚੱਲਦੇ ਹਾਂ।
ਨਹੀਂ ਨਹੀਂ, ਚਾਹ ਨੂੰ ਕੀ ਆ ਯਾਰ, ਮੈਂ ਨਾ ਜ਼ਰੂਰੀ ਕੰਮ ਜਾਣਾ, ਫੇਰ ਕਦੇ ਬੈਠਾਂਗੇ ਆਪਾਂ। ਮੈਨੂੰ ਜਲਦੀ ਆ ਕਿਤੇ, ਕੰਮ ਬਹੁਤ ਜ਼ਰੂਰੀ ਆ ਮੈਨੂੰ। ਚੱਲ ਆਪਾਂ ਚੱਲੀਏ।
ਚੰਗਾ ਗੁਰਮੀਤ, ਅਬੇ ਆਪਣਾ ਖਿਆਲ ਰੱਖ, ਮੈਂ ਆਉਣਾ। ਚੰਗਾ।
ਆ ਜਾ ਭਾਈ ਪਾਲੀ, ਆ ਦੇਖ, ਅੱਜ ਤੋਂ ਆ ਸਾਰਾ ਫਾਰਮ ਤੇਰਾ ਆ। ਗਾਵਾਂ ਦੀ ਪੇਮੈਂਟ ਹੋ ਗਈ ਤੇ ਜਗ੍ਹਾ ਦੀ ਰਜਿਸਟਰੀ ਕੱਲ ਨੂੰ ਹੋ ਜੂ। ਹੁਣ ਤੂੰ ਦੱਸ ਕੋਈ ਕਮੀ ਪੇਸ਼ੀ?
ਡਾਕਟਰ ਸਾਹਿਬ, ਇਹ ਤਾਂ ਤੁਸੀਂ ਬਹੁਤ ਵੱਡਾ ਅਹਿਸਾਨ ਕਰ।
ਨਹੀਂ ਨਹੀਂ ਪਾਲੀ, ਇਹ ਕੋਈ ਅਹਿਸਾਨ ਨਹੀਂ। ਦੇਖ, ਜਿਵੇਂ ਤੇਰੀ ਰੱਬ ਨੇ ਮਦਦ ਕੀਤੀ ਆ, ਉਵੇਂ ਤੂੰ ਕਿਸੇ ਹੋਰ ਦੀ ਕਰਦੀ। ਨਾਲੇ ਮੇਰੇ ਮਨ ਦੀ ਇੱਛਾ ਸੀ ਵੀ ਤੈਨੂੰ ਫਾਰਮ ਪਾ ਕੇ ਦਵਾਂ। ਆ ਚੱਕ, ਐਡਾ ਫਾਰਮ ਪਾਤਾ ਤੈਨੂੰ, ਕਰ ਕੰਮ।
ਚਲੋ ਡਾਕਟਰ ਸਾਹਿਬ, ਜਿਵੇਂ ਤੁਹਾਨੂੰ ਠੀਕ ਲੱਗਦਾ, ਮਿਹਰਬਾਨੀ ਤੁਹਾਡੀ।
ਹੋਰ ਜੀ ਡਾਕਟਰ ਸਾਹਿਬ ਪਹੁੰਚ ਗਏ?
ਹਾਂਜੀ, ਪਹੁੰਚ ਗਏ ਜੀ।
ਦਿਖਾਤਾ ਪਾਲੀ ਨੂੰ ਫਾਰਮ?
ਹਾਂਜੀ ਹਾਂਜੀ, ਦਿਖਾਤਾ ਜੀ।
ਆ ਕੰਮ ਕਰਨ ਵਾਲਾ ਬੰਦਾ ਹੀ ਵਿੱਚ ਛੱਡੇ ਦਿੰਦੇ। ਠੀਕ ਹੈ,
ਠੀਕ ਹੈ, ਠੀਕ ਆ ਹਾਕਮ ਜੀ, ਆਪਾਂ ਰਜਿਸਟਰੀ ਕੱਲ ਨੂੰ ਕਰਾ ਲਾਂਗੇ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ
ਚੱਲੀਏ ਪਾਲੀ ਫਿਰ, ਆਪਣੀ ਦੁਕਾਨ ਵੀ ਬੰਦ ਪਈ ਹੋਊ, ਕਈ ਵਾਰੀ ਐਮਰਜੈਂਸੀ ਹੁੰਦੀ ਆ, ਫਿਰ ਔਖਾ ਹੋ ਜਾਂਦਾ।
ਕਿਵੇਂ ਧੰਨਵਾਦ ਕਰਾਂ ਡਾਕਟਰ ਸਾਹਿਬ ਤੁਹਾਡਾ।
ਉਹ ਕੋਈ ਗੱਲ ਨਹੀਂ, ਆ ਚੱਲ।
ਚੰਗਾ ਜੀ।
ਚੰਗਾ।
ਓਕੇ ਜੀ।
ਹੋਰ ਤਾਂ ਠੀਕ ਹੋ?
ਠੀਕ ਹੈ ਭਾਈ, ਠੀਕ ਹੈ, ਠੀਕ ਹੈ।
ਲੈ ਮੂੰਹ ਮਿੱਠਾ ਕਰ ਲੈ ਚਾਚਾ ਜੈਬ ਸਾਹਿਬ, ਤੂੰ ਵੀ ਕਰ।
ਉਹ ਪਾਲੀ ਸਿਆਂ, ਕਾਹਦੀ ਖੁਸ਼ੀ ਚ ਅੱਜ ਮੂੰਹ ਜਿਹਾ ਮਿੱਠਾ ਕਰਾਈ ਜਾਂਦਾ? ਲੱਗਦਾ ਮੁੰਡਾ ਠੀਕ ਹੋ ਗਿਆ ਹੋਊਗਾ।
ਉਹ ਨਾ ਨਾ ਭਾਈ, ਇਹ ਤਾਂ ਪਾਲੀ ਨੇ ਗਾਵਾਂ ਦਾ ਫਾਰਮ ਖਰੀਦ ਲਿਆ, ਉਹਦੀ ਖੁਸ਼ੀ ਚ ਨੇ।
ਉਹ ਚਲੋ ਇਹ ਵੀ ਵਧੀਆ ਹੋਇਆ ਭਾਈ, ਭਲੀ ਕਰੇ ਪਰਮਾਤਮਾ, ਦੇਰ ਹੈ ਰੱਬ ਦੇ ਘਰ, ਹਨੇਰ ਨਹੀਂ ਹੈਗਾ।
ਚੰਗਾ ਤਾਇਆ, ਚੱਲਦੇ ਆਂ। ਠੀਕ ਆ, ਨਾਲੇ ਤੇ ਨੂੰਹ ਰਾਣੀ ਉਡੀਕਦੀ ਉਹ, ਨਾਲੇ ਬੇਬੇ ਬਹੁਤ ਖੁਸ਼ ਸੁਣ ਕੇ।
ਚਲੋ ਬੜੀ ਖੁਸ਼ੀ ਦੀ ਗੱਲ ਹੈ ਭਾਈ, ਪਰਮਾਤਮਾ ਤਰੱਕੀਆਂ ਬਖਸ਼ੇ।
ਹਾਂ, ਫੇਰ ਮਾਰਦੇ ਆ ਗੇੜਾ ਤਾਇਆ।
ਚੱਲ ਠੀਕ ਆ ਪਾਲੀ, ਫਿਰ ਮੈਂ ਚੱਲਦਾ, ਤੁਸੀਂ ਕਰੋ ਮਾਲਕ ਦਾ ਸ਼ੁਕਰ, ਕਰੋ ਦੱਬ ਕੇ ਮਿਹਨਤ।
ਡਾਕਟਰ ਚਾਹ ਤਾਂ ਪੀ ਜਾਂਦੇ ਜੀ, ਬੇਬੇ ਗੁੱਸਾ ਕਰੂ ਨਹੀਂ ਤਾਂ।
ਉਹ ਕੋਈ ਨਹੀਂ ਕੋਈ ਨਹੀਂ, ਹੁਣ ਤਾਂ ਆਉਣੇ ਜਾਣੇ ਲੱਗੇ ਰਹਿਣਗੇ।
ਚਲੋ ਜਿਵੇਂ ਤੁਹਾਡੀ ਮਰਜ਼ੀ ਹੈ।
ਠੀਕ ਆ, ਮਿਲਦੇ ਆ ਛੇਤੀ।
ਠੀਕ ਆ।
ਠੀਕ।
ਚੱਕ ਬੇਬੇ, ਆਪਣਾ ਵੀ ਫਾਰ ਬਣ ਗਿਆ, ਲੈ ਘਰੋਂ ਮੂੰਹ ਮਿੱਠਾ।
ਸ਼ੁਕਰ ਹੈ ਪੁੱਤ, ਬਹੁਤ ਮਾੜੇ ਦਿਨ ਦੇਖੇ ਸੀ। ਕਦੇ ਵਾਸਤੇ ਰੱਬ ਨੂੰ ਭੁੱਲਣਾ ਨਹੀਂ ਚਾਹੀਦਾ।
ਇਹ ਤਾਂ ਹੈਗਾ ਬੇਬੇ।
ਠੀਕ ਹੈ।
ਆ ਗਏ?
ਹਾਂਜੀ ਹਾਂਜੀ ਬਾਜੂ, ਆਜੋ।
ਅੱਛਾ, ਕੀ ਕਹਿੰਦਾ ਸੀ ਡਾਕਟਰ?
ਡਾਕਟਰ ਨੇ ਖੁਸ਼ਖਬਰੀ ਦਿੱਤੀ ਆ।
ਹੈਂ?
ਹੋਰ।
ਕੀ ਹੋ ਗਿਆ?
ਆਪਣਾ ਤਾਂ ਫਾਰਮ ਬਣਾਦਾ ਡਾਕਟਰ ਨੇ।
ਲੈ ਸੱਚੀ?
ਹੋਰ।
ਲੈ ਤਾਂ ਬਹੁਤ ਖੁਸ਼ੀ ਦੀ ਗੱਲ ਆ, ਸ਼ੁਕਰ ਆ ਪ੍ਰਮਾਤਮਾ ਤੇਰਾ, ਬਹੁਤ ਧੰਨਵਾਦ।
ਡਾਕਟਰ ਜਮਾ ਖਾਲੀ ਹੱਥ ਨਹੀਂ ਜਾਣਾ, ਕਹਿੰਦਾ ਬੇਬੇ ਨੂੰ ਖੁਸ਼ ਕਰ ਦੇ ਜਾ ਕੇ।
ਹੈਂ?
ਕਹਿੰਦਾ ਅੱਜ ਤੋਂ ਬਾਅਦ ਸੋਡਾ ਫਾਰਮ ਆ।
ਅੱਛਾ।
ਆ ਬੰਦਾ ਵੀ ਨਾਲ ਦਿੱਤਾ ਕੰਮ ਕਰਨ ਨੂੰ।
ਲੈ ਸ਼ੁਕਰ ਆ, ਫਿਰ ਤਾਂ ਬਹੁਤ ਧੰਨਵਾਦ ਆ ਹਨਾ।
ਕਹਿੰਦਾ ਸਾਰੇ ਜੀ ਜਾ ਕੇ ਕੰਮ ਕਰੋ, ਮਾਲਕ ਤਰੱਕੀਆਂ ਬਖਸ਼।
ਅੱਛਾ, ਲੈ ਸ਼ੁਕਰ, ਫਿਰ ਤਾਂ ਬਹੁਤ ਸ਼ੁਕਰ ਆ ਪ੍ਰਮਾਤਮਾ ਦਾ। ਲੈ ਮਾਂ, ਸਾਰੀਆਂ ਵੱਡਿਆਂ ਦੀਆਂ ਦੁਆਵਾਂ ਦਾ ਪ੍ਰਤੀਕ ਹੈ ਇਹ, ਮੈਨੂੰ ਤਾਂ ਬਹੁਤ ਖੁਸ਼ੀ ਹੋਈ। ਹੇ ਪ੍ਰਮਾਤਮਾ ਤੇਰਾ ਬਹੁਤ ਧੰਨਵਾਦ, ਸਾਡੀ ਸੁਣ ਲਈ।
ਡੈਡੀ, ਕਾਹਦੀਆਂ ਖੁਸ਼ੀਆਂ ਮਨਾਈ ਜਾਂਦੇ ਹੋਗੇ?
ਉਹ ਬਾਈ ਜਾ ਪੁੱਤ, ਆਪਾਂ ਵੀ ਫਾਰਮ ਪਾ ਲਿਆ।
ਫਿਰ ਤਾਂ ਆਪਣੇ ਕੋਲ ਬਹੁਤ ਪੈਸੇ ਆ ਜਾਇਆ ਕਰਨਗੇ।
ਲੈ ਹੋਰ, ਹੁਣ ਤਾਂ ਤੈਨੂੰ ਪੜਾਵਾਂਗੇ ਫੁੱਲ।
ਹੁਣ ਤਾਂ ਬਾਇਆਂ ਨਾਲ ਸਕੂਲ 'ਚ ਪੜਿਆ ਕਰੂੰ ਫਿਰ।
ਟੈਨਸ਼ਨ ਕਿਉਂ ਲੈਣਾ, ਹੁਣ ਤਾਂ ਮਾਲਕ ਨੇ ਬਹੁਤ ਕੁਛ ਦਿੱਤਾ।
ਠੀਕ ਆ ਫਿਰ।
ਹੁਣ ਤਾਂ ਮਿਹਨਤ ਕਰਨੀ ਆਪਾਂ ਦੱਬ ਕੇ, ਰੱਬ ਦਾ ਨਾਮ ਲੈਣਾ।
ਠੀਕ ਆ।
ਠੀਕ ਆ, ਰੱਬ ਨਹੀਂ ਭੁੱਲਣਾ ਕਦੇ, ਮਾਲਕ Baba NaNak ਦਾ ਸ਼ੁਕਰ ਕਰਨਾ ਹਰ ਟਾਈਮ।
ਹਾਂ, ਰੱਬ ਦਾ ਨਾਮ ਲੈਣਾ। ਠੀਕ ਆ ਡੈਡੀ। ਠੀਕ ਆ।
ਠੀਕ ਆ, ਉਹਨੇ ਫਲ ਲਾਉਣਾ।
ਹੂੰ।
ਆਪਾਂ ਨੂੰ ਤਾਂ ਕੋਈ ਆਸ ਹੀ ਨਹੀਂ ਸੀ, ਖਬਰ ਕਿੱਧਰੋਂ ਕਿੱਧਰ ਨੂੰ ਫੇਰ ਤੇ ਦੇਣਾ।
ਹਾਂ।
ਰੱਬ ਦੇ ਖਜ਼ਾਨੇ ਬਹੁਤ ਵੱਡੇ ਨੇ, ਦੇਖ ਲੈ ਰੱਬ ਨੇ ਤਾਂ ਆਪਣੀ ਝੋਲੀ ਭਰਤੀ।
ਹੇ ਪ੍ਰਮਾਤਮਾ, ਮੈਂ ਤਾਂ ਇਹੀ ਦੁਆ ਕਰਦੀ ਆ, ਜਿਵੇਂ ਸਾਡੀ ਝੋਲੀ ਖੁਸ਼ੀਆਂ ਨਾਲ ਭਰੀ ਆ, ਸਭ ਦੀ ਭਰੀ।